ਤਾੜੀ ਦੇ ਜ਼ੋਰਦਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਸਵਾਗਤ ਆ। ਟੂਰਨਾਮੈਂਟ ਵਿੱਚ ਹਿੱਸਾ ਲੈਣ ਲਈ ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤੁਹਾਡਾ ਉਤਸ਼ਾਹ ਬਣਿਆ ਰਹੇ, ਖੇਡਾਂ ਦੇ ਨਾਲ ਜੁੜੇ ਰਹੋਗੇ ਤੇ ਕਈ ਤਰ੍ਹਾਂ ਦੀਆਂ ਲਾਹਨਤਾਂ ਤੋਂ ਬਚੇ ਰਹੋਗੇ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਟੂਰਨਾਮੈਂਟ ਪਿੰਡ ਲੇਸੜੀਵਾਲ ਸ਼ਾਹਪੁਰ ਦਾ ਉਦਘਾਟਨ, ਚਾਲੀਵਾਂ ਟੂਰਨਾਮੈਂਟ ਦਾ ਉਦਘਾਟਨ ਜਿਹੜਾ ਸਰਦਾਰ ਨਰਿੰਦਰ ਸਿੰਘ ਜੀ ਨਿੱਝਰ, ਸਨ ਸਵਰਗਵਾਸੀ ਸਰਦਾਰ ਅਵਤਾਰ ਸਿੰਘ ਜੀ ਨਿੱਝਰ, ਉਹਨਾਂ ਵੱਲੋਂ ਕੀਤਾ ਗਿਆ ਔਰ ਸਾਡੇ ਟੂਰਨਾਮੈਂਟ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਬਾਜਵਾ, ਖਜ਼ਾਨਚੀ ਸ੍ਰੀ ਸੋਹਣ ਲਾਲ ਜੀ ਬੇਦੀ, ਪਰਮਜੀਤ ਸਿੰਘ ਕਮਾਂਡਰ ਬੀਐਸਐਫ, ਸੂਬੇਦਾਰ ਦਰਸ਼ਨ ਸਿੰਘ ਜੀ ਔਰ ਖਾਸ ਤੌਰ ਤੇ ਸਾਡੇ ਐਨਆਰਆਈ ਵੀਰ ਸਰਦਾਰ ਮਨਜੀਤ ਸਿੰਘ ਜੀ ਨਿੱਝਰ, ਅਮਰੀਕ ਸਿੰਘ ਜੀ ਮਨਿਹਾਸ, ਸਰਦਾਰ ਸਰਦਾਰਾ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਸਰਦਾਰ ਮਹਿੰਗਾ ਸਿੰਘ ਜੀ, ਬਲਜੀਤ ਸਿੰਘ ਜੀ ਨਿੱਝਰ, ਅਹ ਬਬਲੂ ਕੈਨੇਡਾ ਜੀ ਤੇ ਸਾਰੇ ਉਚੇਚੇ ਤੌਰ ਤੇ ਪਹੁੰਚੇ ਆ। ਮੈਂ ਇਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਔਰ ਧੰਨਵਾਦ ਕਰਦਾ ਸਾਰੇ ਪਿੰਡ ਵਾਸੀਆਂ ਦਾ, ਗ੍ਰਾਮ ਪੰਚਾਇਤ ਲੇਸੜੀਵਾਲ ਸ਼ਾਹਪੁਰ ਦਾ। ਔਰ ਇਹ ਜੋ ਟੂਰਨਾਮੈਂਟ ਆ ਸਾਡਾ, ਸਾਰੇ ਨਗਰ ਦੇ ਸਹਿਯੋਗ, ਐਨਆਰਆਈ ਵੀਰ, ਉਹਨਾਂ ਦੇ ਸਹਿਯੋਗ ਦੇ ਨਾਲ ਕਰਵਾਇਆ ਜਾਂਦਾ ਹੈ। ਸਾਡਾ ਟੂਰਨਾਮੈਂਟ ਜੋ ਚਾਲੀਵਾਂ ਟੂਰਨਾਮੈਂਟ ਸਾਡਾ ਅੱਜ ਆਰੰਭ ਹੋਇਆ, ਜਿਸ ਵਿੱਚ ਤਕਰੀਬਨ ਚਾਲੀ ਟੀਮਾਂ ਭਾਗ ਲੈ ਰਹੀਆਂ। ਅੱਜ ਜੋ ਪਹਿਲਾ ਮੈਚ ਫੁੱਟਬਾਲ ਓਪਨ ਦਾ ਉਦਘਾਟਨੀ ਮੈਚ ਮਹਿਮਦਪੁਰ ਵਰਸਸ ਤੰਗਨੀਵਾਲ ਦਾ ਹੋ ਰਿਹਾ ਮੈਚ, ਜਿਹਦਾ ਉਦਘਾਟਨ ਅੱਜ ਸਰਦਾਰ ਨਰਿੰਦਰ ਸਿੰਘ ਜੀ ਨਿੱਝਰ ਨੇ ਕੀਤਾ। ਮੈਂ ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਆਸ ਕਰਦਾ ਕਿ ਇਸੇ ਤਰ੍ਹਾਂ ਹੀ ਸਾਨੂੰ ਜੋ ਐਨ ਆਰ I ਵੀਰ ਹੈ, ਗ੍ਰਾਮ ਪੰਚਾਇਤ, ਹੋਰ ਪਤਵੰਤੇ ਸੱਜਣ ਜਿਨ੍ਹਾਂ ਨੇ ਟੂਰਨਾਮੈਂਟ ਦਾ ਸਹਿਯੋਗ ਕੀਤਾ ਆ, ਜਿਨ੍ਹਾਂ ਨੇ ਪੈਸਿਆਂ ਦੀ, ਖਾਸ ਕਰਕੇ ਜੀ ਪੈਸਿਆਂ ਦੀ ਜਿਹੜੀ ਸੇਵਾ ਕੀਤੀ ਆ ਜਿਨ੍ਹਾਂ ਨੇ, ਉਹਨਾਂ ਦਾ ਬਹੁਤ ਧੰਨਵਾਦ ਹੈ, ਕਿਉਂਕਿ ਇਹ ਜੋ ਟੂਰਨਾਮੈਂਟ ਆ ਇਹ ਪੈਸੇ ਨਾਲ ਹੀ ਚੱਲਦਾ ਆ। ਤੇ ਮੈਂ ਇੱਥੇ ਆਉਣ ਤੇ ਨਰਿੰਦਰ ਸਿੰਘ ਜੀ, ਮਨਜੀਤ ਸਿੰਘ ਜੀ ਤੇ ਉਹਨਾਂ ਦੇ ਬੇਟੇ ਆਏ ਆ ਨਾਲ ਨਰਿੰਦਰ ਸਿੰਘ ਉਹਨਾਂ ਦੇ, ਇਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜੀ। ਬਹੁਤ ਬਹੁਤ ਸ਼ੁਕਰੀਆ, ਬਹੁਤ ਧੰਨਵਾਦ, thank you.